ਮੇਰੀਆਂ ਮਾਵਾਂ ਬੈਠੀਆਂ ਨੇ, ਮੇਰੇ ਬਜ਼ੁਰਗ ਬੈਠੇ ਨੇ, ਮੇਰੇ ਨੌਜਵਾਨ ਸਾਥੀ ਖੜੇ ਨੇਗੇ। ਨੌਜਵਾਨ ਮੇਰੇ ਸਾਥੀਓ, ਬਾਪੂ ਜੀ, ਪੰਜਾਬ ਤੇ ਇਸ ਟਾਈਮ ਸਭ ਤੋਂ ਵੱਡੀ ਸਮੱਸਿਆ ਕੀ ਹੈ? ਪੰਜਾਬ ਦੀ ਜਿਹੜੀ ਸਮੱਸਿਆ ਕੀ ਹੈ? ਪੰਜਾਬ ਦੀਆਂ ਸਮੱਸਿਆਵਾਂ ਬਹੁਤ ਸਾਰੀਆਂ ਨੇਗੀਆਂ, ਪਰ ਮੈਂ ਪਿੰਡਾਂ ਦੇ ਵਿੱਚ ਜਾ ਕੇ ਦੋ ਸਮੱਸਿਆਵਾਂ ਤੇ ਗੱਲ ਕਰਦਾ, ਜਿਨ੍ਹਾਂ ਦੀ ਗੱਲ ਕਰਦਾ ਨਹੀਂ, ਜਿਨ੍ਹਾਂ ਲਈ ਮੈਂ ਸਿਰ ਧੜ ਦੀ ਬਾਜੀ ਲਾ ਕੇ ਲੜ ਵੀ ਰਿਹਾ। ਮੈਂ ਉਹ ਸਮੱਸਿਆਵਾਂ ਦੇ ਵਿੱਚੋਂ ਨੌਜਵਾਨਾਂ ਨੂੰ ਕੱਢਣ ਦੀ ਕੋਸ਼ਿਸ਼ ਵੀ ਕਰ ਰਿਹਾ ਤੇ ਬਹੁਤ ਸਾਰੇ ਨੌਜਵਾਨਾਂ ਸਮੱਸਿਆਵਾਂ ਦੇ ਵਿੱਚੋਂ ਕੱਢ ਵੀ ਚੁੱਕਿਆ। ਸਮੱਸਿਆਵਾਂ ਇਹ ਨੇਗੀਆਂ ਕਿ ਜਿਹੜੇ ਸਾਡੇ ਬਾਰਡਰਾਂ ਦੇ ਉੱਪਰ ਬੈਠੇ ਸਾਡੇ ਬਾਪੂ ਕਿਸਾਨੀ ਅੰਦੋਲਨ ਸਾਡਾ ਲੜ ਰਹੇ ਨੇਗੇ, ਮੋਰਚਿਆਂ ਦੇ ਵਿੱਚ ਬੈਠੇ ਨੇਗੇ, ਪਿੰਡਾਂ ਦੇ ਵਿੱਚ ਅੰਦੋਲਨ ਚੱਲਦਾ, ਉਹ ਬਾਪੂ ਦੀ ਸੋਚ ਇੱਕੋ ਹੀ ਹੈ, ਮਾਵਾਂ ਦੀ ਸੋਚ ਇੱਕੋ ਹੀ ਹੈ ਕਿ ਸਾਡੇ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਨੌਜਵਾਨ, ਸਾਡੇ ਜਿਹੜੇ ਇਹ ਜ਼ਮੀਨਾਂ ਦੇ ਮਾਲਕ ਸਾਡੇ ਪੁੱਤ ਹੋਣ, ਪੰਜਾਬ ਨੂੰ ਸਾਂਭਣ। ਪਰ ਸਮੱਸਿਆ ਇਹ ਹੈ ਕਿ ਨੌਜਵਾਨ ਇਸ ਟਾਈਮ ਪੰਜਾਬ ਦੇ ਵਿੱਚ ਕੋਈ ਰਹਿਣ ਨੂੰ ਤਿਆਰ ਹੀ ਨਹੀਂ ਹੈਗਾ। ਜਿਹੜੇ ਰਹਿ ਗਏ ਉਹ ਨਸ਼ੇ ਦੀ ਲਪੇਟ ਦੇ ਵਿੱਚ ਆ ਗਏ। ਤੇ ਇੱਥੇ ਆਪਣੇ ਪਿੰਡ 'ਚ ਨਸ਼ਾ ਕਿੰਨਾ ਕੁ ਬਾਈ ਜੀ? ਬਹੁਤ ਨਸ਼ਾ ਕਹਿਣੀ ਘੱਟ ਹੈ। ਚਲ ਸ਼ੁਕਰ ਆ ਪ੍ਰਮਾਤਮਾ ਦਾ ਜੀ ਘੱਟ ਹੈ, ਚਲੋ ਚੰਗੀ ਗੱਲ ਹੈ। ਪਰ ਇੱਕ ਗੱਲ ਹੈ ਤਾਂ ਉਹ ਹਿਸਾਬ ਲਾ ਲਓ ਵੀ ਇਹ ਜਾਗ ਜਿਹਾ ਲੱਗਣਾ ਸ਼ੁਰੂ ਹੋ ਗਿਆ। ਜੇ ਚੰਗੇ ਰਹੋਗੇ ਤੇ ਪਹਿਲੇ ਜਿਹੜੇ ਕਿ ਹਜੇ ਰੋਗ ਜਿਹੜੇ ਪਹਿਲੇ ਕੋਈ ਉਹਦਾ ਇਲਾਜ ਲੱਭ ਲਓਗੇ ਤਾਂ ਚੰਗੇ ਰਹੋਗੇ। ਪੂਰੇ ਲੱਗ ਗਿਆ ਤੇ ਬੇਨਤੀ ਬੋਲ ਰਹੇ ਨੇ,
ਸੁਣ ਲਓ। ਵਿਸਾਖੀ ਦੇ ਦਿਹਾੜੇ ਬਾਰੇ ਬੋਲਦੇ ਆ। ਕੋਈ ਨਾ ਬੋਲਣ ਦਾ, ਆਪਾਂ ਬਾਅਦ ਚ ਕਰ ਲੈਂਦੇ ਗੱਲ।
ਚਲੋ। ਤੇ ਨੌਜਵਾਨੋ, ਮੇਰੇ ਵੀਰੋ, ਮੇਰੇ ਭਰਾਵੋ, ਬਾਪੂ ਜੀ ਧਿਆਨ ਨਾਲ ਗੱਲ ਸੁਣ ਲਿਓ। ਪੰਜਾਬ ਦੇ ਵਿੱਚ 50,000 ਏਜੰਟ ਆ ਕੇ ਬੈਠ ਗਿਆ ਪੰਜਾਬ ਦੇ ਨੌਜਵਾਨਾਂ ਨੂੰ ਠੱਗਣ ਦੇ ਲਈ। ਉਹ ਏਜੰਟ ਬਿਠਾਏ ਕਿਹਨੇ ਹੋਏ ਨੇਗੇ? ਪਹਿਲਾਂ ਵਾਲੇ ਬੰਦਿਆਂ ਨੇ ਤੇ ਹੁਣ ਵਾਲੇ ਬੰਦਿਆਂ ਨੇ। ਹੁਣ ਵਾਲੇ ਬੰਦੇ ਕਿਹੜੇ ਨੇਗੇ? ਜਿਹੜੇ ਲੀਡਰ ਨੇ, ਜਿਹੜੇ ਇਸ ਟਾਈਮ ਸਰਕਾਰ ਦੇ ਵਿੱਚ ਨੇ, ਪਾਵਰ ਦੇ ਵਿੱਚ ਨੇ। ਤੁਹਾਡੇ ਨੌਜਵਾਨਾਂ ਨਾਲ 25 25 30 30 ਲੱਖ ਦੀ ਠੱਗੀ ਵੱਜ ਰਹੀ ਹੈ। ਜਿਹੜਾ ਕੰਮ ਲੱਖ ਰੁਪਏ ਚ 2 ਲੱਖ ਚ ਹੋਣ ਵਾਲਾ, ਅੱਜ ਉਹ ਕੰਮ 20 20 25 25 ਲੱਖ ਦੇ ਵਿੱਚ ਹੋ ਰਿਹਾ। ਤੁਹਾਡੇ ਪੰਜਾਬ ਦੇ ਨੌਜਵਾਨਾਂ ਨੂੰ ਠੱਗੀ ਵੱਜੀ ਜਾਂਦੀ ਹੈ। ਜਿਨ੍ਹਾਂ ਦੇ ਕਿਸਾਨਾਂ ਦੇ ਕੋਲ ਜ਼ਮੀਨਾਂ ਨੇਗੀਆਂ, ਉਹ ਕਿੱਲਾ ਕਿੱਲਾ ਦੋ ਦੋ ਕਿੱਲੇ ਵੇਚ ਕੇ America, Australia, Canada, New Zealand ਜਾਂ ਯੂਰਪ ਦੇ ਦੇਸ਼ਾਂ ਦੇ ਵਿੱਚ ਜਾ ਰਹੇ ਨੇਗੇ। ਪਰ ਜਿਹੜੇ ਮਜ਼ਦੂਰ ਨੇਗੇ, ਜਿਨ੍ਹਾਂ ਕੋਲ ਜ਼ਮੀਨਾਂ ਹੈ ਨੇਗੀਆਂ, ਉਹ ਅਰਮੀਨੀਆ, ਸਾਊਦੀ ਅਰਬ ਦੀਆਂ ਵੱਖ-ਵੱਖ ਜਿਹੜੇ ਕੰਟਰੀ ਦੇ ਵਿੱਚ ਜਿੱਥੇ ਵੀਜ਼ਾ ਲਵਾਉਣ ਦੀ ਲੋੜ ਹੀ ਨਹੀਂ, ਉਹ 3-3, 4-4, 5-5 ਲੱਖ ਰੁਪਇਆ ਲਾ ਕੇ ਉੱਥੇ ਸਾਡੇ ਨੌਜਵਾਨ ਚੜ੍ਹ ਕੇ ਜਾ ਰਹੇ ਨੇ।
ਪਰ ਵੀਰੋ ਮੇਰੇ ਭਰਾਵੋ, ਲੱਖਾਂ ਰੁਪਇਆ ਲੋਕਾਂ ਦਾ ਵਾਪਸ ਮੁੜਵਾ ਚੁੱਕੇ ਆ, ਲੜ ਰਹੇ ਆ, ਪਰ ਸਰਕਾਰਾਂ ਨੇਗੀਆਂ, ਸਰਕਾਰਾਂ ਐਨ ਘਿਓ ਖਿਚੜੀ ਹੋ ਕੇ ਇਹਨਾਂ ਦਾ ਸਾਥ ਦੇ ਰਹੀਆਂ ਨੇਗੀਆਂ। ਆ ਪੰਜਾਬ ਦੀ ਵੱਡੀ ਕ੍ਰਾਂਤੀਕਾਰੀ ਕਹਾਉਣ ਵਾਲੀ ਪਾਰਟੀ, ਆਪਣਾ ਬਦਲਾਅ ਕਹਾਉਣ ਵਾਲੀ ਪਾਰਟੀ, ਹੁਣ ਬਹੁਤ ਸਾਰੀਆਂ ਸਾਡੀਆਂ ਜਥੇਬੰਦੀਆਂ ਨੇ ਵੀ ਜਾ ਕੇ ਏਜੰਟਾਂ ਦੇ ਬਾਰਾਂ ਧਰਨੇ ਲਾਏ। ਇੱਕ ਰੀਤ ਕੌੜਾ 250-300 ਕਰੋੜ ਦੀ ਠੱਗੀ ਮਾਰ ਗਈ, ਉਹਦੀ ਭਰਾਵੋ ਉਹਨੂੰ ਸਨਮਾਨਿਤ ਕੌਣ ਕਰ ਰਿਹਾ? ਪੰਜਾਬ ਦਾ ਮੰਤਰੀ ਮੀਤ ਹੇਰ, ਜਿਹੜਾ ਕਿ ਬਰਨਾਲੇ ਤੋਂ ਚੋਣ ਲੜ ਰਿਹਾ। ਦੱਸੋ ਪੈਸਾ ਕਿਵੇਂ ਵਾਪਸ ਮੁੜ ਜੂਗਾ? ਕਿਤੇ ਕੋਈ ਕਰਤਾਰ ਸਿੰਘ ਸੰਧਵਾਂ ਸਨਮਾਨਿਤ ਕਰ ਰਿਹਾ, ਕਿਤੇ ਉਹ ਸਨਮਾਨਿਤ ਕਰ ਰਿਹਾ। ਬਾਪੂ ਜੀ, ਪੰਜਾਬ ਦੇ ਸਾਰੇ ਕਾਲਜ ਬੰਦ ਹੋ ਗਏ, ਪੰਜਾਬ ਦੀਆਂ ਯੂਨੀਵਰਸਿਟੀਆਂ ਬੰਦ ਹੋ ਗਈਆਂ, ਪੰਜਾਬ ਬਚੂ ਕਿਹੜੇ ਹਿਸਾਬ ਨਾਲ? ਮੈਨੂੰ ਇਸ ਚੀਜ਼ ਦਾ ਸਮਝ ਨਹੀਂ ਆ ਰਹੀ। ਰਹਿੰਦੀ ਜਵਾਨੀ ਨਸ਼ੇ ਦੇ ਵਿੱਚ, ਪੰਜਾਬ ਦੇ ਸਰਕਾਰ ਜਿਹੜੀ ਕਿ ਸਰਕਾਰਾਂ ਨਸ਼ੇ ਦੇ ਵਿੱਚ ਬੇੜਾ ਗਰਕ ਕਰੀ ਤੁਰੀ ਜਾਂਦੀਆਂ ਨੇਗੀਆਂ। ਪੰਜਾਬ ਦੀ ਯੂਨੀਵਰਸਿਟੀ ਇੱਕੋ ਇੱਕੋ ਹੈ ਪੂਰੀ ਦੁਨੀਆ ਦੇ ਵਿੱਚ, ਪੰਜਾਬੀ ਯੂਨੀਵਰਸਿਟੀ ਪਟਿਆਲੇ ਦੇ ਵਿੱਚ, ਜਿਹੜੀ ਕਿ ਸਾਰੇ ਧਰਮਾਂ ਦੀ ਐਮਏ ਕਰਵਾਉਂਦੀ ਹੈ। ਅੱਜ ਉਹ ਯੂਨੀਵਰਸਿਟੀ ਉਹ ਵੀ ਜਿੰਦਾ ਲੱਗਣ ਦੇ ਕਿਨਾਰੇ ਆਈ ਪਈ ਹੈ। ਪਰ ਵੀਰੋ ਮੇਰੇ ਭਰਾਵੋ, ਨੌਜਵਾਨੋ ਮੇਰੇ ਸਾਥੀਓ, ਆਪਾਂ ਇਹ ਚੀਜ਼ਾਂ ਸਮਝ ਲਈਏ ਵੀ ਯਾਰ ਇੰਨਾ ਇੰਨਾ ਪੈਸਾ ਲਾ ਕੇ ਜਿੱਥੇ ਜਾ ਰਿਹਾ ਉੱਥੇ ਆਪਣਾ ਬਣ ਕੱਖ ਨਹੀਂ ਰਿਹਾ। ਜਿਹੜਾ ਨੌਜਵਾਨ 25-25 30-30 ਲੱਖ ਰੁਪਏ ਜਾ ਕੇ ਲਾ, ਪਹਿਲਾਂ ਠੀਕ ਆ, ਪਹਿਲਾਂ ਲੋਕ ਵਾਕੇ ਕਾਮਯਾਬ ਹੋ ਗਏ, ਹੁਣ ਤਾਂ ਭਰਾਵੋ ਤੇ ਫੀਸੇ ਨਹੀਂ ਮੁੜਦੀਆਂ, ਇੰਨਾ ਜਿਹੜੇ ਮਾੜੇ ਹਾਲਾਤ ਹੋ ਗਏ। ਜਹਾਜ਼ਾਂ ਚੜ੍ਹ ਕੇ ਜਵਾਨੀ ਭੱਜ ਗਈ ਤੇ ਨਸ਼ੇ ਦੇ ਵਿੱਚ ਜਿਹੜੀ ਜਵਾਨੀ ਦਾ ਬੇੜਾ ਗਰਕ ਹੋ ਗਿਆ। ਬਾਪੂ ਜਿਹੜਾ ਨਸ਼ੇ ਦੀ ਗੱਲ ਕਰੀਏ, ਜਿਹੜਾ ਨਸ਼ਾ ਪੰਜਾਬ ਦੇ ਵਿੱਚ ਆ ਕਿੱਥੋਂ ਰਿਹਾ? ਇਹ ਇੱਥੇ ਲੀਡਰ ਆ ਕੇ ਗੱਲਾਂ ਕਰਦੇ ਨੇ ਬਾਰਡਰ ਪਾਰੋਂ ਆਉਂਦਾ। ਮੈਂ ਕਹਿਣਾ ਇਹ ਬਾਰਡਰ ਪਾਰੋਂ ਆਉਂਦਾ, ਇਹ ਤਾਂ ਇੱਥੋਂ ਦਿੱਲੀ ਦੇ ਵਿੱਚ ਬੈਠੇ ਵਰਤਾਈ ਜਾਂਦੇ ਨੇ। ਮੈਂ ਆਪਣਾ ਮਲੇਰਕੋਟਲਾ ਜੇਲ੍ਹ ਦੇ ਵਿੱਚ ਗਿਆ, ਮਲੇਰਕੋਟਲਾ ਜੇਲ੍ਹ ਦੇ ਵਿੱਚ ਜਦੋਂ ਮੈਨੂੰ ਭੇਜਤਾ ਉਹਨਾਂ ਨੇ ਮੈਨੂੰ, ਉੱਥੇ ਕੀ ਹੋਇਆ, ਉੱਥੇ ਇੱਕ ਨੌਜਵਾਨ ਨਸ਼ੇ ਦਾ ਬਹੁਤ ਵੱਡਾ ਤਸਕਰ ਸੀਗਾ। ਉਹਨੂੰ ਮੈਨੂੰ ਮੁੰਡੇ ਕਹਿੰਦੇ ਉਹ ਬਾਬਾ ਜੀ ਉਹ ਨਸ਼ਾ ਕਹਿੰਦੇ ਜਿਹੜਾ ਇਹ ਮੁੰਡਾ ਨਸ਼ਾ ਬਹੁਤ ਇਹਨੇ ਪਿੰਡਾਂ ਦੇ ਵਿੱਚ ਨਸ਼ਾ ਵੇਚਿਆ। ਮੈਨੂੰ ਉਹਨੂੰ ਮੈਂ ਪੁੱਛਿਆ, ਮੈਂ ਕਿਹਾ ਯਾਰ ਤੈਂ ਬਾਈ ਨਸ਼ਾ ਬਹੁਤ ਵੇਚਿਆ, ਮੈਂ ਕਿਹਾ ਤੇਰੀ ਕੀ ਸਮੱਸਿਆ ਸੀ? ਕਹਿੰਦਾ ਬਾਈ ਪਹਿਲਾਂ ਮੈਂ ਚਿੱਟਾ ਪੀਣ ਲੱਗ ਗਿਆ, ਫਿਰ ਜਦੋਂ ਮੈਥੋਂ ਪੂਰਾ ਨਾ ਹੋਇਆ ਕਹਿੰਦਾ ਫਿਰ ਮੈਂ ਨਸ਼ਾ ਲਿਆ ਕੇ ਵੇਚਣ ਲੱਗ ਗਿਆ। ਕਹਿੰਦਾ ਜਿਹੜੇ ਸਾਰੇ ਸੰਗਰੂਰ ਦੇ ਪਿੰਡ ਨੇਗੇ, ਜੀਵਨ ਸਿੰਘ ਮੁੰਡੇ ਦਾ ਨਾਮ ਆ ਉਹਦਾ, ਕਹਿੰਦਾ ਉਹਨਾਂ ਦੇ ਵਿੱਚ ਮੈਂ ਸਪਲਾਈ ਕਰਦਾ ਰਿਹਾ। ਕਹਿੰਦਾ ਵੀ ਜਦੋਂ ਫਿਰ ਮੇਰਾ ਪੈਸਾ ਨਾ ਪੂਰਾ ਹੋਇਆ, ਮੈਂ ਕਿੱਥੋਂ ਲੈ ਕੇ ਆਉਂਦਾ ਸੀ? ਕਹਿੰਦਾ ਬਾਈ ਮੈਂ ਦਿੱਲੀ ਤੋਂ ਜਾ ਕੇ ਲੈ ਕੇ ਆਉਂਦਾ ਰਿਹਾ। ਜਿਹੜਾ ਵੀ ਨਸ਼ਾ ਹੈ ਭਰਾਵੋ ਬਾਰਡਰ ਪਾਰੋਂ ਨਹੀਂ ਆ ਰਿਹਾ, ਦਿੱਲੀ ਦੇ ਵਿੱਚੋਂ ਆ ਰਿਹਾ। ਤੁਹਾਡੇ ਪੰਜਾਬ ਦੀ ਜਵਾਨੀ ਨੂੰ, ਤੁਹਾਡੇ ਨੌਜਵਾਨਾਂ ਨੂੰ ਖਤਮ ਕਰਨਾ ਚਾਹੁੰਦੇ ਨੇ। ਪਤਾ ਅਗਲਿਆਂ ਨੂੰ ਵੀ ਜਿਹੜਾ ਬੰਬਾਂ ਗੋਲਾ ਤੋਪਾਂ ਦੇ ਨਾਲ ਜਵਾਨੀ ਖਤਮ ਨਹੀਂ ਹੁੰਦੀ, ਇਹਨੂੰ ਨਸ਼ੇ ਨਾਲ ਖਤਮ ਕਰ ਦਿਓ। ਪਰ ਇਹ ਇਸ ਕਰਕੇ ਨਸ਼ਾ ਬੰਦ ਨਹੀਂ ਹੋ ਰਿਹਾ ਪੰਜਾਬ ਦੇ ਵਿੱਚੋਂ। ਚੰਗੀ ਗੱਲ ਆ ਕਿ ਤੁਹਾਡੇ ਪਿੰਡ ਦੇ ਵਿੱਚ ਘੱਟ ਆ, ਪਰ ਪੰਜਾਬ ਦਾ ਕੋਈ ਪਿੰਡ ਬਚਿਆ ਨਹੀਂ, ਇਸ ਕਰਕੇ ਨਸ਼ਾ ਬੰਦ ਨਹੀਂ ਹੁੰਦਾ, ਕਿਉਂਕਿ ਵਪਾਰ ਦਾ ਸਭ ਤੋਂ ਵੱਡਾ ਸਾਧਨ ਹੈ ਨਸ਼ਾ। ਇਹ ਨਸ਼ਾ ਬੰਦ ਕਰਨਾ ਕੋਈ ਬਾਹਲੀ ਵੱਡੀ ਗੱਲ ਨਹੀਂ। ਜੇ ਡਾਂਗ ਚੱਕ ਕੇ ਇੱਕ ਤੁਹਾਡਾ ਮੌਜੂਦਾ ਐਮਐਲਏ ਖੜਾ ਹੋਵੇ ਨਾ, ਵੀ ਤੁਹਾਡੇ ਨਾਲ ਲੈ ਕੇ ਐਸਐਚਓ ਨੂੰ, ਡੀਐਸਪੀ ਨੂੰ ਖੜਾ ਹੋਵੇ ਵੀ ਆਹ ਨਸ਼ਾ ਭਰਾਵਾ ਕਿੱਥੋਂ ਆ ਰਿਹਾ ਦੀ ਪੜਤਾਲ ਕਰਕੇ ਤੇ ਜਿਹੜਾ ਪਰਚਾ ਭਾ ਜਿੱਥੋਂ ਆ ਰਿਹਾ ਇਹਨੂੰ ਬੰਦ ਕਰਾ, ਨਸ਼ਾ 4 ਦਿਨਾਂ 'ਚ ਬੰਦ ਹੋ ਜੂ ਬਾਈ ਜੀ।
ਪਰ ਮੇਰੇ ਵੀਰੋ, ਮੇਰੇ ਭਰਾਵੋ, ਇਹ ਇਸ ਕਰਕੇ ਹੈ ਕਿ ਇਹ ਪੰਜਾਬ ਦੀ ਜਵਾਨੀ ਨੂੰ ਮਾਰਨਾ ਹੈ, ਨੌਜਵਾਨਾਂ ਨੂੰ ਵਿਦੇਸ਼ਾਂ ਦੇ ਵਿੱਚ ਭੇਜਣਾ ਤੇ ਧਰਤੀ ਦੇ ਉੱਪਰ ਕਬਜ਼ਾ ਹੋਰਾਂ ਦਾ ਕਰਵਾਉਣਾ ਹੈ। ਕਬਜ਼ਾ ਹੋ ਹੀ ਰਿਹਾ ਆ। ਨਾਲ ਚਲੇ ਜਾਓ ਤੁਸੀਂ ਹਿਮਾਚਲ ਦੇ ਵਿੱਚ, ਤੁਸੀਂ ਉੱਥੇ ਗਜ ਜ਼ਮੀਨ ਨਹੀਂ ਖਰੀਦ ਸਕਦੇ। ਤੁਹਾਡਾ ਉੱਥੇ ਕੋਈ ਨੌਜਵਾਨ ਜਾ ਕੇ ਉੱਥੇ ਨੌਕਰੀ ਨਹੀਂ ਲੈ ਸਕਦਾ ਹਿਮਾਚਲ ਦੇ ਵਿੱਚ। ਅਗਲੇ ਨੇ ਮਤਾ ਪਾਇਆ ਹੋਇਆ। ਰਾਜਸਥਾਨ ਦੇ ਵਿੱਚ ਵਗ ਜਾਓ, ਉੱਥੇ ਜਾ ਕੇ ਕੋਈ ਨੌਕਰੀ ਨਹੀਂ ਲੈ ਸਕਦਾ। ਸਾਰੇ ਸੂਬੇ ਦੇ ਵਿੱਚ ਜਾ ਕੇ ਤੁਹਾਡਾ ਕੋਈ ਪੰਜਾਬ ਦਾ ਨੌਜਵਾਨ ਨੌਕਰੀ ਨਹੀਂ ਲੈ ਸਕਦਾ। ਪਰ ਪੰਜਾਬ ਦੇ ਜਿਹੜੀਆਂ ਨੌਕਰੀਆਂ ਨੇ, ਉਹ ਬਾਹਰਲੇ ਸੂਬਿਆਂ ਨੂੰ ਦਿੱਤੀਆਂ ਜਾ ਰਹੀਆਂ ਨੇ। ਜਿਹੜੇ ਵਿਧਾਨ ਸਭਾ ਦੇ ਵਿੱਚ ਕੁੱਕੜਾਂ ਵਾਂਗੂ ਲੜਦੇ ਨੇ, ਉਹ ਵਿਧਾਨ ਸਭਾ ਦੇ ਵਿੱਚ ਕੋਈ ਅਜਿਹਾ ਮਤਾ ਨਹੀਂ ਪਾ ਸਕਦੇ। ਪੰਜਾਬ ਦਾ ਪਾਣੀ ਸਾਰਾ ਫ੍ਰੀ ਦੇ ਵਿੱਚ ਜਾਈ ਜਾਂਦਾ ਹੈ। ਜਦੋਂ ਅਸੀਂ ਹੋਰਾਂ ਸੂਬਿਆਂ ਤੋਂ ਅਸੀਂ ਕੋਈ ਖਣਿਜ ਪਦਾਰਥ ਲੈਣਾ, ਕੋਲਾ ਲੈਣਾ, ਕੁਛ ਵੀ ਲੈਣਾ, ਤਾਂ ਅਗਲੇ ਨੂੰ ਪੈਸਾ ਦੇ ਕੇ ਲੈਂਦੇ ਹਾਂ, ਤੇ ਜਿਹੜਾ ਪੰਜਾਬ ਦਾ ਪਾਣੀ ਫ੍ਰੀ ਦੇ ਵਿੱਚ ਜਾ ਰਿਹਾ, ਕਿਤੇ ਉਹਦੇ ਲਈ ਮਤਾ ਨਹੀਂ ਲੈ ਕੇ ਅਸੀਂ ਕਿ ਸੂਬਿਆਂ ਤੋਂ ਉਹਨਾਂ ਤੋਂ ਜਿਹੜਾ ਸਾਡਾ ਬਣਦਾ ਬਕਾਇਆ ਅਸੀਂ ਬਿੱਲ ਲਈਏ। ਅਸੀਂ ਇੱਕ ਮਹੀਨਾ ਧਰਨਾ ਘੱਲ ਖੁਰਦ ਦੀਆਂ ਨਹਿਰਾਂ ਤੇ ਲਾਇਆ, ਮੈਂ ਤੇ ਲੱਖੇ ਨੇ ਧਰਨਾ ਲਾ ਕੇ ਰੱਖਿਆ ਤੇ ਉੱਥੇ ਲੋਕਾਂ ਨੂੰ ਲਾਮਬੰਦ ਕਰਿਆ, ਪਿੰਡਾਂ ਦੇ ਵਿੱਚ ਜਗਾਇਆ ਕਿ ਜਿਹੜਾ ਤੁਹਾਡਾ ਰਹਿੰਦਾ ਪਾਣੀ ਆ,
ਭਰਾਵੋ, ਖੋਹ ਕੇ ਲੈ ਕੇ ਜਾ ਰਹੇ ਨੇ। ਅਗਲੇ 2-2 ਫੁੱਟ ਜਿਹੜਾ ਕੰਕਰੀਟ ਪਾ ਕੇ ਨਹਿਰਾਂ ਨੂੰ ਹੋਰ ਉੱਚਾ ਚੱਕ ਕੇ ਕਿ ਜਿਹੜਾ ਰਹਿੰਦਾ ਪਾਣੀ ਆ ਉਹ ਵੀ ਲੈ ਜਾਈਏ ਪੰਜਾਬ ਦਾ ਖੋਹ ਕੇ। ਇੱਕ ਮਹੀਨਾ ਧਰਨਾ ਲਾ ਕੇ ਰੱਖਿਆ, ਜਾ ਕੇ ਦੇਖ ਲਓ, ਉੱਥੇ ਜਿਹੜਾ ਕਿ ਕਾਗਜ਼ ਪੈਣਾ, ਉੱਥੇ ਕੰਕਰੀਟ ਪੈਣਾ ਬੰਦ ਕਰਾਤਾ ਸੀਗਾ। ਉਹ ਜਾ ਕੇ ਦੇਖ ਲਓ, ਇੱਕ ਮਹੀਨਾ ਉਹ ਧਰਨੇ ਦੇ ਉੱਪਰ ਬੈਠੇ
ਰਿਹਾ ਸੀ। ਇਹ ਸਾਡੀਆਂ ਲੜਾਈਆਂ ਨੇਗੀਆਂ, ਸਾਡੀਆਂ ਲੜਾਈਆਂ ਨੇ। ਕੋਈ ਐਮਐਲਏ ਨਹੀਂ, ਕੋਈ ਮੈਂ ਅਫਸਰ ਨਹੀਂ ਹੈਗਾ। ਡਾਂਗ ਦੇ ਜ਼ੋਰ ਤੇ ਕਹਿੰਦੇ ਕੌਣ ਦੇ ਏਜੰਟਾਂ ਦੇ ਮੈਂ ਜਾ ਕੇ ਉਹਨਾਂ ਦੇ ਭੰਨ ਤੇ ਦਫ਼ਤਰ ਦੇ ਤੇ ਡੰਡੇ ਦੇ ਜ਼ੋਰ ਤੇ ਪੈਸਾ, ਡਾਂਗ ਦੇ ਜ਼ੋਰ ਤੇ ਲੋਕਾਂ ਨੌਜਵਾਨਾਂ ਦਾ ਪੈਸਾ ਦਵਾ ਕੇ ਲੈ ਕੇ ਆਇਆ ਮੈਂ। ਇਹਨਾਂ ਨੇ ਅੱਡੀ ਚੋਟੀ ਦਾ ਜ਼ੋਰ ਲਾ ਲਿਆ ਇਹਨਾਂ ਨੇ ਮੈਨੂੰ ਕਿ ਤੂੰ ਪਿੰਡਾਂ ਦੇ ਵਿੱਚ ਜਾ ਕੇ ਬੋਲ ਰਿਹਾ, ਲੋਕਾਂ ਨੂੰ ਲਾਮਬੰਦ ਕਰ ਰਿਹਾ, ਜਾਂ ਤਾਂ ਬੋਲਣਾ ਬੰਦ ਕਰ ਦੇ। ਜਦੋਂ ਪਹਿਲੀ ਵਾਰੀ ਸੀਆਈਏ ਦੇ ਵਿੱਚ ਬਰਨਾਲੇ ਮੈਨੂੰ ਕੁੱਟਿਆ, ਕਹਿੰਦੇ ਇੱਕ ਵਾਰੀ ਮਾਫੀ ਮੰਗ ਲਾ, ਜੋ ਚਾਹੇਗਾ ਉਹ ਮਿਲ ਜੂਗਾ। ਮੈਂ ਕਿਹਾ ਜੋ ਮਰਜ਼ੀ ਕਰ ਲਓ, ਨਾ ਇਹ ਧੌਣ ਅੱਜ ਝੁਕੀ ਆ, ਨਾ ਕੱਲ੍ਹ ਨੂੰ ਝੁਕਣੀ ਹੈ। ਤੁਸੀਂ ਜਿੰਨੇ ਮਰਜ਼ੀ ਪਰਚੇ ਪਾ ਲਓ, ਪੱਕਾ ਬਿਸਤਰਾ ਜੇਲ੍ਹ ਦੇ ਵਿੱਚ ਹੀ ਰਹੂਗਾ। ਜਦੋਂ ਮਰਜ਼ੀ ਪਰਚਾ ਪਾ ਲਓ, ਘਰੇ ਕਿਹੜਾ ਮੇਰੇ ਮਟਰ ਪਨੀਰ ਬਣਦਾ, ਘਰੇ ਵੀ ਮੇਰੇ ਮੂੰਗੀ ਦੀ ਦਾਲ ਹੀ ਬਣਦੀ ਹੈ, ਜੇਲ੍ਹ ਦੇ ਵਿੱਚ ਖਾ ਲੂਗਾ ਰੋਟੀਆਂ, ਕੋਈ ਫਰਕ ਨਹੀਂ ਪੈਂਦਾ। ਜਿੰਨੇ ਪਰਚੇ ਪਾਉਣੇ ਤੁਸੀਂ ਪਾ ਲਓ, ਪਰ ਗੱਲ ਪੰਜਾਬ ਦੀ ਆ, ਗੱਲ ਲੋਕਾਂ ਦੀ ਆ। ਹਿੱਕ ਤਾਣ ਕੇ ਲੋਕਾਂ ਦੀ ਗੱਲ ਕਰਦੇ ਰਵਾਂਗੇ, ਨੌਜਵਾਨਾਂ ਨੂੰ ਲਾਮਬੰਦ ਕਰਦੇ ਰਵਾਂਗੇ ਕਿ ਨੌਜਵਾਨੋ, ਆਪਾਂ ਖੜੇ ਕਿੱਥੇ ਜੇ ਆ, ਆਪਾਂ ਪੰਜਾਬ ਨੂੰ ਮਾਰਿਆ ਕਿੱਧਰਲੇ ਪਾਸੋਂ ਜਾ ਰਿਹਾ, ਵੱਢਿਆ ਕਿੱਧਰਲੇ ਪਾਸੋਂ ਜਾ ਰਿਹਾ। ਇਸ ਕਰਕੇ ਨੌਜਵਾਨਾਂ ਨੂੰ ਲਾਮਬੰਦ ਐਵੇਂ ਜ਼ਰੂਰ ਕਰਦੇ ਰਹਾਂਗੇ। ਪਿੰਡਾਂ ਦੇ ਵਿੱਚ ਤੁਹਾਡੇ ਵੱਖ-ਵੱਖ ਪਾਰਟੀਆਂ ਨਾਲ ਸੰਬੰਧਿਤ ਰੱਖਣ ਵਾਲੇ ਲੋਕ ਬੈਠੇ ਹੋਣਗੇ। ਮੇਰਾ ਉਹਨਾਂ ਨੂੰ ਭਰਾਵਾਂ ਨੂੰ ਮੈਂ ਕਹਿਣਾ, ਕਿਸੇ ਦਾ ਝਾੜੂ ਨਾਲ ਸੰਬੰਧ ਹੋਣਾ, ਕਿਸੇ ਦਾ ਕਾਂਗਰਸ ਨਾਲ ਸੰਬੰਧ ਹੋਣਾ,
ਕਿਸੇ ਦਾ ਬਾਦਲ ਨਾਲ ਸੰਬੰਧ ਹੋਣਾ। ਪਹਿਲਾਂ ਹੀ ਝਾੜੂ ਵਾਲਿਆਂ ਨੇ ਪੂਰੀਆਂ ਮਿੰਨਤਾਂ ਕੱਢ ਲਈਆਂ ਮੈਨੂੰ ਤੇ ਲੱਖੇ ਨੂੰ ਵਿਧਾਨ ਸਭਾ ਦੀ ਚੋਣ ਲੜਾਉਣ ਲਈ। ਮੈਂ ਹਿੱਕ ਤਾਣ ਕੇ ਸੱਥ ਦੇ ਵਿੱਚ ਕਹਿ ਕੇ ਜਾਂਦਾ ਕਿ ਬਿਨਾਂ ਸਬੂਤਾਂ ਦੇ ਆਧਾਰ ਤੇ ਮੈਂ ਕੋਈ ਗੱਲ ਨਹੀਂ ਕਰਦਾ। ਮੇਰੇ ਅੱਖਾਂ ਦੇ ਵਿੱਚ ਆ ਕੇ ਅੱਖ ਪਾ ਕੇ ਭਗਵੰਤ ਮਾਨ ਗੱਲ ਕਰੇ, ਕਹੇ ਵੀ ਤੁਹਾਨੂੰ ਚਾਰ ਸੀਟਾਂ ਅਸੀਂ ਵਿਧਾਨ ਸਭਾ ਦੇ ਨਹੀਂ ਲੜਾ ਰਹੇ ਸੀਗੇ, ਐਮਐਲਏ ਤੁਹਾਨੂੰ ਨਹੀਂ ਬਣਾਉਣਾ ਚਾਹੁੰਦੇ ਸੀ। ਹਿੱਕ ਤਾਣ ਕੇ ਗੱਲ ਕਰਕੇ ਜਾਨਾ ਕਿ ਇਹੀ ਭਗਵੰਤ ਮਾਨ ਲੇਲਣੇ ਕਰਦਾ ਸੀ, ਤੈਨੂੰ ਮੈਂ ਮਲੇਰਕੋਟਲਾ ਜੇਲ੍ਹ ਦੇ ਵਿੱਚੋਂ ਤੁਹਾਡੀ ਤਾਕਤ ਨਾਲ ਬਾਹਰ ਆਇਆ ਕਿ ਭਾਨਾ ਚੁੱਪ ਕਰ ਜਾ ਭਰਾਵਾ, ਬਹੁਤ ਹੋ ਗਿਆ, ਹੁਣ ਆ ਜਾ ਕੇ ਸੰਗਰੂਰ ਤੋਂ ਚੋਣ ਲੜ ਲੈ, ਆ ਜਾ ਲੱਖਿਆ ਤੈਨੂੰ ਬਠਿੰਡੇ ਚੋਣ ਲੜਾ ਲੈਂਦੇ ਆ। ਕਾਂਗਰਸ ਵਾਲਿਆਂ ਨੇ ਜ਼ੋਰ ਲਾ ਲਿਆ ਕਿ ਆ ਜਾ ਤੈਨੂੰ ਲੋਕ ਸਭਾ ਪਾਰਲੀਮੈਂਟ ਮੈਂਬਰ ਬਣਾ ਦਿੰਦੇ ਆ, ਆ ਤੈਨੂੰ।